ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, BORDER VLOG ਸਾਰੇ ਭਰਾਵਾਂ ਦਾ ਸਵਾਗਤ ਕਰਦੇ ਆ ਜੀ। ਅੱਜ ਦੋਸਤੋ ਤੁਹਾਨੂੰ ਆਪਾਂ ਡੱਬ ਵਾਲਾ ਕਬੂਤਰ ਇਹਦਾ ਸ਼ੌਂਕ ਕਰਾਉਣ ਲੱਗੇ ਆ ਜੀ। ਆਪਣੇ ਸੁਖਬੀਰ ਸਿੰਘ ਜੀ ਵੀਰ ਆਪਣਾ ਓਠੀਆਂ ਵਾਲੀ ਸਾਈਡ ਤੋਂ ਜੀ, ਉਹਨਾਂ ਨੇ ਆਪਾਂ ਨੂੰ ਕਮੈਂਟ ਵੀ ਕੀਤਾ ਸੀ ਤੇ ਜੇ ਕਿਸੇ ਭਰਾ ਕੋ ਆਪਣੇ ਕੋਲ ਡੱਬ ਵਾਲੇ ਹੋਣ ਤੇ ਕਬੂਤਰਾਂ ਦਾ ਸ਼ੌਂਕ ਕਰਾਇਓ, ਕਿਉਂਕਿ ਆਪਾਂ ਕਿਸੇ ਬੰਨੇ ਜਾ ਨਹੀਂ ਰਹੇ, ਥੋੜ੍ਹਾ ਜਿਹਾ ਇਸ਼ੂ ਜਿਹਾ ਆਪਣੇ ਹੈਗਾ ਸੀ ਜੇ, ਉਹਦੇ ਕਾਰਨ ਕੋਈ ਹੈਗਾ ਸੀ ਅਤੇ ਉਹ ਜਿਹੜਾ ਵਾ ਵੀ ਆਪਾਂ ਆਪਣੇ ਘਰ ਦਾ ਹੈਗਾ ਵਾ, ਠੀਕ ਹੈ ਜੀ, ਡੱਬ ਵਾਲਾ ਕਬੂਤਰ, ਇਹਦਾ ਤੁਹਾਨੂੰ ਆਪਾਂ ਜਿਹੜਾ ਸ਼ੌਂਕ ਕਰਾਉਂਦੇ ਹਾਂ, ਠੀਕ ਹੈ ਜੀ। ਸੁਖਬੀਰ ਭਾਈ ਨਾਲ ਸਪੈਸ਼ਲ ਜਿਹੜੀ ਵੀਡੀਓ ਬਣਨ ਲੱਗੀ ਆ। ਸੋ ਜਿੰਨਾ ਜਿੰਨਾ ਭਰਾਵਾਂ ਨੇ ਪਿਛਲੀ ਵੀਡੀਓ 'ਚ ਕਮੈਂਟ ਕੀਤੇ, ਸਾਰੇ ਭਰਾਵਾਂ ਦਾ ਧੰਨਵਾਦ ਆ ਜੀ। ਤੇ ਲਓ ਜੀ, ਤੁਹਾਨੂੰ ਵੀਰ ਜੀ ਆਪਾਂ ਡੱਬ ਵਾਲਾ ਜਿਹੜਾ ਕਬੂਤਰ ਆ, ਠੀਕ ਹੈ ਜੀ, ਉਸਤਾਦ ਮੀਆਂ ਨਜੀਰ ਸਾਹਿਬ ਆਪਣੇ ਲਹਿੰਦੇ ਪੰਜਾਬ ਦੇ, ਠੀਕ ਹੈ ਜੀ, ਉਹਨਾਂ ਦੇ ਲਲਿਆਣੀ ਵਾਲੇ ਨੇ ਜਿਹੜੇ, ਉਹਨਾਂ ਦੇ ਘਰ ਦੀ ਬਲੱਡ ਲਾਈਨ ਦੇ ਵਿੱਚੋਂ ਆ, ਕਿਉਂਕਿ ਜਿਸ ਟਾਈਮ ਆਪਾਂ ਇਹ ਕਬੂਤਰ ਲਿਆਂਦਾ ਸੀ, ਠੀਕ ਹੈ ਜੀ, ਨਾਲੇ ਤੁਹਾਨੂੰ ਸ਼ੌਂਕ ਕਰਾਉਂਦੇ, ਨਾਲੇ ਇਹਦੀ ਹਿਸਟਰੀ ਦੱਸਦੇ ਆ ਜੀ। ਲਓ ਜੀ, ਇਹਦਾ ਸ਼ੌਂਕ ਕਰੋ ਅੱਖ ਦਾ, ਕਿਉਂਕਿ ਆਪਾਂ ਜਿਹੜਾ ਭਰਾਵਾਂ ਨੂੰ ਵਧੀਆ ਤਰੀਕੇ ਨਾਲ ਜਿਹੜਾ ਸ਼ੌਂਕ ਕਰਾਵਾਂਗੇ ਜੀ, ਠੀਕ ਹੈ ਜੀ। ਤੇ ਇਹਦੀਆਂ ਕੁਆਲਟੀਆਂ ਜਿਹੜੀਆਂ ਤੁਹਾਨੂੰ ਆਪਣੇ ਆਪ ਨਜ਼ਰ ਆਉਣਗੀਆਂ ਜੀ। ਇਹ ਆਪਣੇ ਮੀਆਂ ਨਜ਼ੀਰ ਬਲੱਡ ਲਾਈਨ ਚੋਂ, ਠੀਕ ਹੈ ਜੀ, ਠੀਕ ਹੈ ਜੀ। ਚੰਗੀ ਤਰ੍ਹਾਂ ਫੇਰ ਇੱਕ ਦਾ ਅੱਖ ਦਾ ਜ਼ੂਮ ਕਰਿਓ ਜੀ, ਮੈਨੂੰ ਲੱਗਦਾ ਇਹ ਕਲੀਅਰ ਜੀ ਹੋਈ ਨਹੀਂ ਆ, ਕਿਉਂਕਿ ਜਿਹੜੀ ਵਾਈਟਨੈਸ। ਹਾਂਜੀ ਹਾਂਜੀ, ਬਸ ਬਸ ਰੁਕ ਜਾਓ। ਹਾਂਜੀ, ਲਓ ਜੀ ਦੋਸਤੋ, ਬਿਲਕੁਲ ਕਲੀਅਰ ਹੋ ਗਈ ਆ। ਰੋਕਿਓ ਵੀਡੀਓ, ਔਨ ਕਰੋ ਵੀਡੀਓ। ਲਓ ਜੀ ਦੋਸਤੋ, ਬਿਲਕੁਲ ਕਲੀਅਰ ਕਰਤੀ ਆਪਾਂ, ਠੀਕ ਹੈ। ਇਹੋ ਭਰਾਵਾਂ ਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਜਿਹੜਾ ਸ਼ੌਂਕ ਕਰਾਉਣਾ ਵਾ, ਠੀਕ ਹੈ ਜੀ। ਤੇ ਆਪਣੇ ਜਿੰਨੇ ਭਰਾ ਵਾ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਆਹ ਜਿਹੜਾ ਪਰਿੰਦਾ ਅੱਜ ਆਪਾਂ ਡੱਬ ਵਾਲਾ ਭਰਾ ਆਪਣੇ ਸੁਖਬੀਰ ਭਾਜੀ ਉਹਨਾਂ ਦੀ ਫਰਮਾਇਸ਼ 'ਤੇ ਜਿਹੜਾ ਦਿਖਾਉਂਦੇ ਪਏ ਆ, ਪਿੰਡ ਓਠੀਆਂ ਤੋਂ ਆ ਜੀ। ਤੇ ਵੀਰ ਦਾ ਬਹੁਤ ਬਹੁਤ ਧੰਨਵਾਦ ਆ। ਤਾਂ ਨੂੰ ਕਰ, ਠੀਕ ਹੈ। ਲਓ ਜੀ ਦੋਸਤੋ, ਇਸ ਤੋਂ ਬਾਅਦ ਤੁਹਾਨੂੰ ਪਰ ਦਾ ਇਹਦਾ ਸ਼ੌਂਕ ਕਰਾਉਂਦੇ ਆ। ਤੇ ਇਹ ਜਿਹੜਾ ਆਪਾਂ ਨੂੰ ਜੀ ਗਿਫਟ ਆਇਆ ਸੀ ਜੇ ਕਬੂਤਰ, ਠੀਕ ਹੈ ਜੀ, ਆਪਣੇ ਪਿੰਡ ਧੌਲ ਕਲਾਂ ਤੋਂ, ਠੀਕ ਹੈ ਜੀ। ਬਹੁਤ ਹੀ ਪਿਆਰ ਵਾਲਾ ਸਤਿਕਾਰ ਵਾਲਾ ਆਪਣਾ ਭਰਾ ਵਾ, ਜਿਨ੍ਹਾਂ ਨੇ ਆਪਾਂ ਨੂੰ ਗਿਫਟ ਕੀਤੇ ਆ, ਤੇ ਗਿਫਟ ਵੀ ਇਹੋ ਜਿਹੇ ਕਰਦਾ ਵਾ ਵੀ ਬਹੁਤ ਵਧੀਆ ਵਧੀਆ ਗਿਫਟ ਕੀਤੇ ਉਹਨੇ ਕਬੂਤਰ। ਇਹ ਵੀ ਉਹਨਾਂ ਦੇ ਕਬੂਤਰਾਂ ਦੇ ਵਿੱਚੋਂ ਹੀ ਆ। ਇਹ ਜਿਹੜਾ ਮਤਲਬ ਕਿ ਇਹਦੇ ਦੋ ਮੋਹਰਾਂ ਲੱਗੀਆਂ ਸੀ ਜੇ, ਤੇ ਇਹ ਜਿਸ ਟਾਈਮ ਆਇਆ ਸੀ ਨਾ ਜੀ, ਇਹ ਇੱਕ ਦਿਨ ਜਿਵੇਂ ਰਾਤ ਰਹਿ ਗਿਆ, ਅਗਲੇ ਦਿਨ ਵੀ ਮਤਲਬ ਕਿ ਸ਼ਾਮੀ ਜਾ ਕੇ, ਠੀਕ ਆ, ਵੀਰ ਜਿਹੜਾ ਭੱਠੇ ਤੋਂ ਕਬੂਤਰ ਫੜ ਕੇ ਲਿਆਇਆ ਸੀ। ਭੱਠੇ ਆਪਣੇ ਦੀਆਂ ਚਿਮਣੀਆਂ ਹੁੰਦੀਆਂ ਵਾ, ਉੱਥੋਂ ਜਿਹੜਾ ਜਾ ਕੇ ਕਬੂਤਰ ਫੜ ਕੇ ਲਿਆਇਆ ਸੀ ਜੇ ਵੀਰ ਆਪਣਾ। ਤੇ ਇਹਨੂੰ ਦੋ ਸਟੰਪਾਂ ਇੱਥੇ ਲੱਗੀਆਂ ਹੋਈਆਂ ਸੀ ਉਸ ਟਾਈਮ। ਤੇ ਬੜੇ ਆਪਣੇ ਭਰਾ ਗਏ ਉਹਦੇ ਕੋਲ ਵੀ ਕਬੂਤਰ ਸਾਨੂੰ ਮਿਲ ਜੇ, ਸਾਨੂੰ ਮਿਲ ਜੇ, ਪਰ ਉਹਨਾਂ ਨੇ ਬਾਅਦ ਵਿੱਚ ਆਪਾਂ ਕਬੂਤਰ ਦਾ ਸ਼ੌਂਕ ਜਾ ਕੇ ਕੀਤਾ, ਉਹਨਾਂ ਨੇ ਆਪਾਂ ਨੂੰ ਕਿਹਾ ਵੀ ਵੀਰ ਜੀ ਜੇ ਤੁਹਾਨੂੰ ਚਾਹੀਦਾ ਤੇ ਖੜ ਸਕਦੇ ਜੇ। ਮੈਂ ਕਿਹਾ ਨਹੀਂ ਵੀਰ, ਆਪਾਂ ਨੂੰ ਨਹੀਂ ਚਾਹੀਦਾ। ਅਤੇ ਕੁਝ ਕੁ ਦਿਨਾਂ ਬਾਅਦ ਪਤਾ ਨਹੀਂ ਉਹਦੇ ਕੀ ਦਿਮਾਗ 'ਚ ਆਇਆ ਅਤੇ ਆਪਣੇ ਆਪ ਹੀ ਆ ਕੇ ਜਿਹੜਾ ਆਪਾਂ ਨੂੰ ਘਰੇ ਆ ਕੇ ਗਿਫਟ ਕਰ ਗਿਆ ਸੀ ਜੀ। ਅਤੇ ਸਪੈਸ਼ਲੀ ਉਹਦਾ ਵੀ ਵੀਰ ਦਾ ਧੰਨਵਾਦ ਹੈ ਜੀ, ਪਿੰਡ ਧੌਲ ਤੋਂ ਘੁੱਗੀ ਵੀਰ ਆਪਣਾ, ਅਤੇ ਬਹੁਤ ਹੀ ਆਪਾਂ ਨੂੰ ਪਿਆਰ ਕਰਦਾ ਵਾ, ਠੀਕ ਹੈ। ਅਤੇ ਬਾਕੀ ਵੀਰ ਜੀ ਆਪਣਾ ਸੁਖਬੀਰ ਭਾਈ, ਮੈਂ ਇੱਕ ਹੋਰ ਜਿਹੜੀ ਗੱਲ ਨੋਟ ਕੀਤੀ ਆ ਕਿ ਜਿਹੜੇ ਡੱਬ ਵਾਲੇ ਕਬੂਤਰ ਆ ਉਹਨਾਂ ਦੇ ਆਹ ਜਿਹੜਾ ਜਿੱਦਾਂ ਇਹਦੇ ਚਿੱਟਾ ਪਰ ਆ ਗਿਆ ਨਾ ਜੀ, ਇਹ ਕਹਿੰਦੇ ਆ ਵੀ ਚਿੱਟਾ ਪਰ ਹੋਣਾ ਚਾਹੀਦਾ ਲਾਜ਼ਮੀ, ਇੱਕ ਆ ਜੇ ਦੋ ਆ ਜੇ ਡੱਬ ਵਾਲਿਆਂ ਦੇ ਖਾਸ ਕਰਕੇ, ਠੀਕ ਹੈ ਜੀ। ਅਤੇ ਆਹ ਲਓ ਜੀ, ਦੂਜਾ ਪਰ ਵੀ ਤੁਹਾਨੂੰ ਸ਼ੌਂਕ ਕਰਾ ਦਿੱਤਾ ਵਾ, ਇਹਦੀ ਦੁਮ ਦਾ ਵੀ ਸ਼ੌਂਕ ਕਰ ਲਓ। ਲਓ ਜੀ, ਠੀਕ ਹੈ ਜੀ। ਅਤੇ ਬਿਲਕੁਲ ਜਿਹੜਾ ਵਾ ਵਧੀਆ A1, ਠੀਕ ਹੈ। ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਆਪਣਾ ਉਸਤਾਦ ਆਪਣੇ ਜਿਹੜੇ ਆ ਉਹਨਾਂ ਦੀ ਘਰ ਦੀ ਬਲੱਡ ਲਾਈਨ 'ਚੋਂ ਹੈਗਾ ਜੀ, ਠੀਕ ਹੈ। ਇਹਦਾ ਤੁਹਾਨੂੰ ਸ਼ੌਂਕ ਕਰਾਤਾ। ਇਸ ਤੋਂ ਬਾਅਦ ਤੁਹਾਨੂੰ ਜਿਹੜਾ ਥੋੜ੍ਹਾ ਜਿਹਾ ਲਾਈਟ ਆ, ਉਹਦੀ ਅੱਖ ਡੱਬ ਵਾਲਾ ਹੀ ਆ, ਪਰ ਉਹਦੀ ਅੱਖ ਲਾਈਟ ਆ, ਕਿਉਂਕਿ ਅੱਖਾਂ ਜਿਹੜੀਆਂ ਵਾ ਕਿਸੇ ਦੀਆਂ ਥੋੜ੍ਹੀਆਂ ਲਾਲ ਆ, ਕਿਸੇ ਦੀਆਂ ਦੂਜੀਆਂ ਵਾ। ਉਹ ਕਬੂਤਰ ਲਿਆ ਤੁਸੀਂ, ਅਤੇ ਉਹਦੇ ਕਾਰਨ ਜਿਹੜੇ ਭਰਾਵਾਂ ਨੂੰ, ਹਾਂਜੀ, ਉਹਦੇ ਕਾਰਨ ਜਿਹੜਾ ਭਰਾਵਾਂ ਨੂੰ ਹੁੰਦਾ ਵਾ ਵੀ ਸ਼ਾਇਦ ਇਹ ਜਿਹੜਾ ਕਬੂਤਰ ਆ ਇਹ ਮਤਲਬ ਕਿ ਇਹ ਡੱਬ ਵਾਲਾ ਨਹੀਂ ਆ, ਕਿਹੜਾ ਡੱਬ ਵਾਲਾ ਵਾ, ਕਿਉਂਕਿ ਜਿਹਦੇ ਵਿੱਚ ਜ਼ਿਆਦਾ ਲਾਲ ਗਈ ਆ ਉਹਨੂੰ ਹੀ ਆਪਾਂ ਡੱਬ ਵਾਲਾ ਕਹੀ ਜਾਂਦੇ ਆ। ਇਹਦੇ ਆਪਾਂ ਅਸਲ 'ਚ ਆਪਾਂ ਜੈਲਦਾਰ ਕਹਿੰਦੇ ਰਹੇ ਆਪਣੇ ਪੁਰਾਣੇ ਜਿਹੜੇ ਬਜ਼ੁਰਗ ਹੁੰਦੇ ਸੀ, ਅਤੇ ਜੈਲਦਾਰ ਉਹ ਜਾਲ ਜਾਲ ਜਿਹਾ ਸੀ ਆ ਬਣਦਾ, ਅਤੇ ਆਪਾਂ ਇਹਨਾਂ ਨੂੰ ਜੈਲਦਾਰ ਕਹਿਣ ਲੱਗ ਪਏ, ਅਤੇ ਉਹ ਵੇਖਦੇ ਆ ਵੀ ਇਹਨਾਂ ਦੇ ਡੱਬ ਡੱਬ ਜਿਹੇ ਚਿੱਟੇ ਕਾਲੇ ਡੱਬ ਆ, ਅਤੇ ਉਹ ਡੱਬ ਵਾਲਾ ਕਹਿਣ ਲੱਗ ਪਏ, ਠੀਕ ਹੈ ਜੀ। ਅਤੇ ਆਹ ਕਬੂਤਰ ਆ, ਇਸ ਤੋਂ ਬਾਅਦ ਤੁਹਾਨੂੰ ਦੂਜੇ ਕਬੂਤਰ ਦਾ ਵੀ ਸ਼ੌਂਕ ਕਰਾਉਂਦੇ ਹਾਂ ਜੀ। ਲਓ ਜੀ, ਆਹ ਫੜੋ ਜੀ। ਲਓ ਜੀ, ਆਹ ਦੂਜਾ ਕਬੂਤਰ ਆ ਗਿਆ ਆਪਣੇ ਹੱਥ 'ਚ। ਅਤੇ ਲਓ ਜੀ, ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ, ਆਪਣੇ ਉਸਤਾਦ ਲਖਬੀਰ ਸਿੰਘ ਜੀ ਦੁਬਈ ਵਾਲੇ ਅਤੇ ਡਾਕਟਰ ਬਿਕਰਮਜੀਤ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ, ਅਤੇ ਆਪਣੇ ਮਲਕੀਤ ਰੰਧਾਵਾ ਸਾਹਿਬ ਜੀ, ਉਹਨਾਂ ਦਾ ਵੀ ਧੰਨਵਾਦ ਆ। ਅਤੇ ਮੇਰੇ ਵੀਰ ਜਿਹੜੇ, ਲਓ ਜੀ, ਆਹ ਜੀ ਇੱਕ ਡੱਬ ਵਾਲਾ, ਠੀਕ ਹੈ ਜੀ। ਹੁਣ ਇਹ ਵੀ ਡੱਬ ਵਾਲਾ ਹੀ ਆ, ਠੀਕ ਹੈ ਜੀ। ਅਤੇ ਲਓ ਜੀ, ਆਪਾਂ ਜਿਹੜੀ ਹਿਸਟਰੀ ਹੈ ਜੀ ਤੁਹਾਨੂੰ ਥੋੜ੍ਹੀ ਬਹੁਤੀ ਉਹ ਵੀ ਦੱਸ ਦਿੰਦੇ ਆ। ਇਹ ਕਬੂਤਰ ਇੱਕ ਜੀ ਇਹ ਆ ਜੈਲ ਦਾ ਟੈਪ ਸੀ ਜੀ, ਠੀਕ ਹੈ। ਉਹ ਦੱਬ ਜਿਹੜੀ ਹੁੰਦੀ, ਦੱਬ ਆਪਣੀ ਕਾਹੀ ਜਿਹੜੀ ਹੁੰਦੀ ਆ, ਉਹਦੇ ਵਿੱਚ ਜਾ ਕੇ ਡਿੱਗਿਆ ਸੀ, ਠੀਕ ਹੈ ਜੀ। ਅਤੇ ਆਪਣੇ ਕਈ ਇਹਨੂੰ ਡੱਬ, ਇਹਦੇ ਡੱਬ ਕਹੀ ਜਾਂਦੇ। ਇੱਕ ਜਿਹਦੇ ਮਤਲਬ ਕਿ ਡੱਬ ਵਾਲਾ ਨਾਂ ਪਿਆ ਵਾ, ਉਹ ਦੱਬ ਦੇ ਵਿੱਚ ਜਾ ਕੇ ਕਹਿੰਦੇ ਡਿੱਗਾ ਸੀ ਕਬੂਤਰ, ਸ਼ਾਮੀ ਪਈ ਡਿੱਗਾ ਅਤੇ ਕਿਸੇ ਨੇ ਲਿਆਂਦਾ ਉੱਥੋਂ, ਅਤੇ ਬਾਅਦ ਵਿੱਚ ਉਹਨਾਂ ਨੇ ਘਰੇ ਲਿਆ ਕੇ ਉਡਾਇਆ। ਜਦੋਂ ਉਡਾਇਆ ਕਬੂਤਰ ਤਾਂ ਉਹ ਮਤਲਬ ਕਿ ਦੱਬ ਵਾਲਾ ਕਬੂਤਰ ਸੀ, ਦੱਬ 'ਚ ਡਿੱਗਾ ਸੀ, ਅਤੇ ਉਹਨੂੰ ਦੱਬ ਵਾਲਾ ਦੱਬ ਵਾਲਾ ਕਹਿਣ ਲੱਗ ਪਏ। ਉਹ ਨਾਂ ਤੋਂ ਵੀ ਉਹ ਮਸ਼ਹੂਰ ਹੋਇਆ ਡੱਬ ਵਾਲਾ। ਸ਼ਾਇਦ ਹੋ ਸਕਦਾ ਉਹ ਨਾਂ ਕਰਕੇ ਜਿਹੜਾ ਦੱਬ ਵਾਲਾ ਰੱਖਿਆ ਗਿਆ ਹੋਵੇ, ਕਿਉਂਕਿ ਕਬੂਤਰ ਜਿਹੜਾ ਦੱਬ ਦੇ ਵਿੱਚ ਡਿੱਗਾ ਸੀ। ਆਪਣੇ ਭਰਾਵਾਂ ਨੂੰ ਕਈ ਜਿਹੜੇ ਹੈਗੇ ਆ ਥੋੜ੍ਹੇ ਜਿਹੇ 2000 ਤੋਂ ਪਹਿਲਾਂ ਜਿਨ੍ਹਾਂ ਦਾ ਜਨਮ ਹੋਊਗਾ ਉਹਨਾਂ ਨੂੰ ਪਤਾ ਅਜੇ ਵੀ ਦੱਬਾਂ ਹੈਗੀਆਂ ਵਾ, ਦੱਬ ਜਿਹੜੀਆਂ ਪਿੰਡਾਂ ਵਗੈਰਾ 'ਚ ਹੁੰਦੀਆਂ ਨੇ। ਲਓ ਜੀ, ਆ ਵੀ ਹੈਗਾ ਵਾ, ਸੇਮ ਹੀ ਕਬੂਤਰ ਆ ਤੇ ਸੇਮ ਹੀ ਆ ਵੇਖੋ ਇਹਦੀਆਂ ਬਗਲਾਂ 'ਚ ਜਿਹੜੇ ਚਿੱਟੇ ਪਰ ਤੇ ਜਾਂ ਇਹਦੇ ਪਰਾਂ 'ਚ ਜਿਹੜੇ ਚਿੱਟੇ ਪਰ ਆਉਂਦੇ ਆ। ਇਹ ਡੱਬ ਵਾਲੇ 'ਚ ਕਬੂਤਰ 'ਚ ਆਪਾਂ ਹੁਣ ਡੱਬ ਵਾਲੇ ਕਵਾਂਗੇ ਕਿਉਂਕਿ ਦੱਬ ਵਾਲਾ ਨਹੀਂ ਕਹਿ ਸਕਦੇ, ਤੇ ਇਹ ਲਾਜ਼ਮੀ ਇਹਨਾਂ 'ਚ ਆਉਂਦੇ ਹੁੰਦੇ ਆ, ਠੀਕ ਹੈ ਜੀ। ਇਹ ਓਰੀਜਨਲ ਇਹਨਾਂ ਦੀ ਹਾਲਤ ਦਾ ਹੈਗਾ ਜੀ। ਤੇ ਤੁਹਾਨੂੰ ਜਿਹੜਾ ਇੰਡੀਅਨ ਆ ਦੱਬ ਵਾਲਾ, ਜਿਨ੍ਹਾਂ ਨੂੰ ਆਪਾਂ ਜੈਲਦਾਰ ਕਹਿ ਦਿੰਦੇ ਆ, ਉਹਦਾ ਫੀਮੇਲ ਦਾ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ ਜੀ। ਆ ਫੇਰ ਇੱਕ ਵਾਰੀ ਸ਼ੌਂਕ ਕਰ ਲਓ ਜੀ। ਇਹਦੀ ਅੱਖ ਥੋੜ੍ਹੀ ਜਿਹੀ ਲਾਈਟ ਆ ਤੇ ਉਹਦੀ ਥੋੜ੍ਹੀ ਜਿਹੀ ਡਾਰਕ ਹੀ ਹੈ, ਠੀਕ ਹੈ ਜੀ। ਹੈ ਇਹ ਵੀ ਸੇਮ ਹੀ ਆ, ਸੇਮ ਹੀ ਕੁਆਲਿਟੀ ਆ, ਸੇਮ ਹੀ।
ਚੱਲ।
ਲਓ ਜੀ, ਆ ਜੀ, ਠੀਕ ਹੈ ਜੀ, ਬਿਲਕੁਲ ਕਲੀਅਰ ਇਹਦੀ ਜਿਹੜੀ ਹੋ ਗਈ ਆ ਅੱਖ, ਠੀਕ ਹੈ। ਇਸ ਤੋਂ ਬਾਅਦ ਤੁਹਾਨੂੰ ਜਿਹੜਾ ਦੂਜਾ ਵਾ ਉਹਦਾ ਵੀ ਸ਼ੌਂਕ ਕਰਾਉਂਦੇ ਆ, ਆਪਣਾ ਇੰਡੀਅਨ ਬਲੱਡ ਲਾਈਨ ਆ।
ਤਿੰਨ।
ਲਓ ਜੀ, ਆਪਣੇ ਘਰ ਦੀ ਪੱਠੀ ਆ, ਬਾਕੀ ਉਹ ਡੱਬ ਵਾਲਿਆਂ ਚੋਂ ਤਾਂ ਨਹੀਂ ਆ। ਬਾਕੀ ਇਹ ਵੀ ਜਿਹੜੇ ਆਪਣੇ ਜਿਵੇਂ ਓਲਡ ਬਰੀਡ ਸੀ ਨਾ ਡੱਬ ਵਾਲਾ, ਤੇ ਇਹਦਾ ਪਿਓ ਹੁਣ ਮੇਰੇ ਕੋਲ ਹੈਗਾ ਪਰ ਉਹ ਉੱਤੇ ਆ। ਮੈਂ ਚਲੋ ਇੱਥੋਂ ਪੱਠੀ ਦਾ ਤੁਹਾਨੂੰ ਮੈਂ ਸ਼ੌਂਕ ਕਰਾ ਦਿੰਦਾ। ਵੇਖੋ ਜੀ, ਇਹ ਆਪਣੀ ਪੁਰਾਣੀ ਬਰੀਡ ਚੋਂ ਆ, ਇੰਡੀਅਨ ਬਰੀਡ ਦੀ ਆ, ਠੀਕ ਹੈ ਜੀ। ਇਹਦਾ ਵੇਖੋ ਫਰਕ ਹੈਗਾ ਵਾ ਤੇ ਉਹਨਾਂ ਦਾ ਜਿਹੜਾ ਫਰਕ ਆ ਉਹਨਾਂ ਦੀ ਕੁਆਲਿਟੀ ਦਾ ਵੀ, ਠੀਕ ਹੈ ਜੀ। ਤੇ ਇਹਦੀ ਬਾਕੀ ਇਹ ਆਪਣੀ ਇਹ ਪੱਠੀ ਆ, ਇਹ ਮੇਰੇ ਕੋਲ ਤਕਰੀਬਨ 6 ਸ਼ੀਲਡਾਂ 'ਚ ਉੱਡੀ ਆ, 6 ਹੀ ਸ਼ੀਲਡਾਂ 'ਚ ਉੱਡ ਕੇ 6 ਮੋਹਰਾਂ ਨੇ ਖਾਧੀਆਂ ਸੀ। ਇਹਨੂੰ ਆਪਾਂ 6 ਮੋਹਰਾਂ ਵਾਲੀ ਤੋਂ ਜਿਹੜਾ ਵਾ ਇਹਦਾ ਨਾਂ ਪਾਇਆ ਵਾ। ਬਾਕੀ ਇਹਦੇ ਅੱਖ ਰਿੰਗ ਮੱਕੀ ਮੁਕੰਮਲ ਇਹਦੇ ਵੀ ਹੈਗੇ ਆ, ਠੀਕ ਹੈ। ਇਹ ਆਪਣੇ ਘਰ ਦੀ ਪੱਠੀ ਆ। ਲਓ ਜੀ, ਆਹ ਆ ਗਈ ਆ, ਕਿਉਂਕਿ ਬਾਕੀ ਜਿਹੜਾ ਰਿੰਗ ਦਾ ਹੋਣਾ ਤੇ ਰਿੰਗ ਮੇਰੇ ਵੀਰ ਜੀ ਜਿਹੜਾ ਆਪਣਾ ਜ਼ਰੂਰ ਲਾਜ਼ਮੀ ਜਿਹੜਾ ਹੋਵੇ ਜ਼ਰੂਰ, ਠੀਕ ਹੈ ਜੀ। ਬਾਕੀ ਇਹਦੀ ਪੂਛ ਵੇਖੋ ਖੁੱਲ੍ਹੀ ਆ ਥੋੜ੍ਹੀ ਜਿਹੀ, ਕਿਉਂਕਿ ਆਪਣੇ ਇੰਡੀਅਨ ਕਬੂਤਰਾਂ ਦੀ ਪੂਛ ਜਿਹੜੀ ਖੁੱਲ੍ਹੀ ਹੁੰਦੀ ਆ ਤੇ ਉਹਨਾਂ ਦੀਆਂ ਜਿਹੜੀਆਂ ਬੰਦ ਟੇਲਾਂ ਨੇ, ਉਹਨਾਂ ਵਰਕ ਬਹੁਤ ਜ਼ਿਆਦਾ ਕੰਮ ਕੀਤਾ ਇਸ 'ਤੇ, ਤੇ ਉਹਨਾਂ ਨੂੰ ਵੀ ਦੇਣੇ। ਤੇ ਬਾਕੀ ਜਿਹੜੇ ਆਪਣੇ ਵੀਰ ਭਰਾ ਹੈਗੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਥੋੜ੍ਹੇ ਆਪਾਂ ਵੀਰਾਂ ਦੇ ਨਾਮ ਬੋਲ ਦਿੰਦੇ ਹਾਂ, ਰੁਕ ਕੇ ਇੱਕ ਮਿੰਟ।
ਚੱਲ।
ਲਓ ਵੀਰ ਜੀ, ਕਮਲਪ੍ਰੀਤ ਜੀ ਆਪਣੇ ਜੀਤ ਭਾਜੀ ਹੈ ਤੇ ਬਰਾੜ ਸਾਹਿਬ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਤੇ ਬਾਊ ਭਾਜੀ ਆਪਣੇ ਮਲਕੀਤ ਰੰਧਾਵਾ ਸਾਹਿਬ ਜੀ, ਉਹਨਾਂ ਦਾ ਧੰਨਵਾਦ ਹੈ ਜੀ। ਮਲਕੀਤ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਹੈ। ਵੀਰ ਆਪਣੇ ਮਲਕੀਤ ਸਿੰਘ ਜੀ ਫੇਰ ਉਹਨਾਂ ਦਾ ਧੰਨਵਾਦ। ਸ਼ਿਵ ਪੀਜਨ ਚੈਂਪੀਅਨ ਵਾਲੇ, ਉਹਨਾਂ ਦਾ ਵੀ ਧੰਨਵਾਦ ਹੈ ਜੀ ਬਹੁਤ ਬਹੁਤ, ਸ਼ਿਵ ਪੀਜਨ ਚੈਂਪੀਅਨ ਵਾਲੇ ਜੀ। ਤੇ ਆਪਣੇ ਵੀਰ ਆ ਜੀ ਤੇ ਅਮਨਦੀਪ ਸਿੰਘ ਜੀ, ਉਹਨਾਂ ਦਾ ਧੰਨਵਾਦ ਹੈ। ਰਜਿੰਦਰ ਭਾਜੀ, ਉਹਨਾਂ ਦਾ ਧੰਨਵਾਦ। ਅਵਤਾਰ ਸਿੰਘ ਜੀ, ਉਹਨਾਂ ਦਾ ਧੰਨਵਾਦ ਹੈ ਜੀ। ਅਮਰ ਹੁੰਦਲ ਸਾਹਿਬ ਜੀ, ਉਹਨਾਂ ਦਾ ਧੰਨਵਾਦ। ਅੰਮ੍ਰਿਤਪਾਲ ਸਿੰਘ ਜੀ ਮਜੀਠੇ ਤੋਂ, ਉਹਨਾਂ ਦਾ ਧੰਨਵਾਦ। ਸੁਖਬੀਰ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਨਵਪ੍ਰੀਤ ਸਿੰਘ ਜੀ, ਉਹਨਾਂ ਦਾ ਧੰਨਵਾਦ। ਸ਼ਿਵ ਭਾਜੀ, ਉਹਨਾਂ ਦਾ ਧੰਨਵਾਦ ਹੈ ਜੀ। ਸੁਖਦੇਵ ਸਿੰਘ ਜੀ ਤੇ ਆਪਣੇ ਉਹਨਾਂ ਦਾ ਧੰਨਵਾਦ ਬਹੁਤ ਜ਼ਿਆਦਾ। ਤੇ ਆਪਣੇ ਵੀਰ ਆ ਜੀ ਹਨੀ ਭਾਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਹੀ ਆਪਣੇ ਜਿਹੜੇ ਆ ਪਿਛਲੀ ਵੀਡੀਓ ਜਿਨ੍ਹਾਂ ਜਿਨ੍ਹਾਂ ਭਰਾਵਾਂ ਨੇ ਕਮੈਂਟ ਕੀਤੇ ਆ। ਸੋ ਮਿਲਦੇ ਤਾਂ ਨੈਕਸਟ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਤੁਹਾਨੂੰ ਜਿੱਥੇ ਆਪਾਂ ਕਿਤੇ ਜਾਵਾਂਗੇ ਜੀ, ਜਿੱਥੇ ਵਧੀਆ ਕਬੂਤਰ ਹੋਏ ਡੱਬ ਵਾਲੇ, ਉਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ। ਫਿਲਹਾਲ ਜਿਹੜੇ ਮੈਂ ਆਪਣੇ ਕੋਲ ਹੈਗੇ ਆ ਭਰਾਵਾਂ ਨੂੰ ਉਹਨਾਂ ਦਾ ਸ਼ੌਂਕ ਕਰਾਉਂਦੇ ਆ, ਕਿਉਂਕਿ ਆਪਣੀ ਵੀ ਕੋਈ ਵੀਡੀਓ ਜਿਹੜੀ ਆ ਨਹੀਂ ਰਹੀ, ਸੋ ਜਾਇਆ ਜਾਂਦਾ ਨਹੀਂ ਬਾਹਰ ਕੰਮ ਕਰਕੇ। ਸੋ ਮਿਲਦੇ ਤਾਂ ਨੈਕਸਟ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।